ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਗਗੜੇ ਖੜੇ ਆਂ, ਦੇਖ ਲਓ ਬੈਨਰ ਲਾਇਆ ਸੀ ਬਾਈ। ਅੱਜ ਲੋਕ ਮਾਨਸਿਕ ਤੌਰ ਤੇ ਇੰਨੇ ਕੁ ਖਤਮ ਹੋ ਚੁੱਕੇ ਨੇ ਨਾ, ਅਕਲਾਂ ਬੇਅਕਲ ਆਪਾਂ ਹੋ ਚੁੱਕੇ ਆ। ਲਿਖਿਆ ਕੀ ਸੀ ਪੰਥਕ ਜਥੇਬੰਦੀਆਂ ਉੱਤੇ? ਕੀ ਲਿਖਿਆ? ਪੰਜਾਬੀ ਮਾਂ ਬੋਲੀ। ਮਾਂ ਬੋਲੀ ਤੇ ਬਲੇਟ ਮਾਰ ਕੇ ਪਾੜੀ ਜਾਂਦੇ ਆ। ਪਾੜਨਾ ਤਾਂ ਸਾਡੇ ਵਰਗੇ ਸੋਚਾਂ ਵਾਲਿਆਂ ਨੂੰ ਪਾੜੋ, ਸਿੱਧਾ ਹਿੱਕ 'ਚ ਵੱਜੋ ਯਾਰ। ਆਹ ਬੈਨਰਾਂ ਦਾ ਕੀ ਕਸੂਰ ਆ? ਬੈਨਰ ਪਾੜੀ ਜਾਂਦੇ ਹੋ ਤੁਸੀਂ। ਜਿਨ੍ਹਾਂ ਨੇ ਬੇਅਦਬੀਆਂ ਕਰਾ ਲਈਆਂ, ਉਹਨਾਂ ਦੇ ਘਰਾਂ ਦੇ ਉੱਤੇ ਲਾ ਲਓ। ਹੱਥ ਜੋੜ ਕੇ ਬੇਨਤੀ ਆ, ਇਹ ਕੰਮ ਛੱਡ ਦਈਏ ਆਪਾਂ। ਅੱਜ ਲੋੜ ਆ ਪੰਜਾਬ ਦੇ ਵਜੂਦ ਨੂੰ ਬਚਾਉਣ ਦੀ। ਲਿਖਿਆ ਕੀ ਆ? ਨਸ਼ਾ ਮੁਕਤ ਕਰਨਾ। ਨਸ਼ਾ ਮੁਕਤ ਕਰਨਾ ਚੰਗੇ ਨਹੀਂ ਲੱਗਦੇ ਤੁਹਾਨੂੰ ਕਰਦੇ? ਸਮਝ ਜੋ, ਵਧੀਆ ਰਹੋਗੇ। ਬੈਨਰ ਪਾੜ ਕੇ ਸੋਚਾਂ ਨਹੀਂ ਖਤਮ ਹੋਣੀਆਂ ਸਾਡੀਆਂ। ਅਸੀਂ ਫੈਨ ਆ ਉਹਦੇ ਜਿਹਨੇ ਕੇਸਰੀ ਚਲਾਏ ਆ। ਇਹ ਭੁੱਲ ਜੋ, ਜਿਨ੍ਹਾਂ ਨੇ ਬੇਅਦਬੀਆਂ ਕਰਾਤੀਆਂ ਤੱਕੜੀ ਨੇ, ਉਹਨਾਂ ਦੇ ਵੱਡੇ ਵੱਡੇ ਲਾਈ ਫਿਰਦੇ ਹੋ ਯਾਰ। ਸ਼ਰਮ ਕਰਿਓ ਲੋਕੋ। ਜਾਓ ਯਾਰ, ਤੁਹਾਡੇ ਤੇ ਸਦਕਿਆਂ ਜੇ ਅੱਜ ਵੀ ਜੇ ਤੁਸੀਂ ਇਹਨਾਂ ਸੋਚਾਂ ਨਾਲ ਨਵੇਂ ਮੁੰਡਿਆਂ ਨਾਲ ਨਾ ਤੁਰੇ। ਬੇਨਤੀਆਂ ਨੇ, ਜਿਹਨੇ ਪਾੜਿਆ ਸ਼ਰਮ ਕਰ ਲਿਓ, ਅੱਗੇ ਤੋਂ ਸੋਚ ਸਮਝ ਕੇ ਪਾੜਿਓ। ਜੇ ਯਾਰ ਬਾਹਲੀ ਤਕਲੀਫ ਆ ਨਾ, ਦਫ਼ਤਰ ਖੁੱਲਿਆ ਸਮਰਾਲੇ ਟੀਵੀਐਸ ਦੀ ਏਜੰਸੀ ਦੇ ਜਮੀ ਕੋਲੇ, ਉੱਥੇ ਮਿਲ ਲਿਓ ਸਾਨੂੰ। ਮਿਲਦੇ ਆਂ ਅਸੀਂ ਚੌਵੀ ਘੰਟੇ ਉੱਥੇ ਹੀ ਹੁੰਦੇ ਆ। ਬੈਨਰਾਂ ਦਾ ਕੋਈ ਕਸੂਰ ਨਹੀਂ। ਪੰਥਕ ਜਥੇਬੰਦੀਆਂ, ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਮਾਨ ਸਾਹਿਬ ਵੱਲੋਂ। ਯਾਰ ਸ਼ਰਮ ਆਉਣੀ ਚਾਹੀਦੀ ਆ ਲੋਕੋ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।